ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਗੋਡੇ ਦੀ ਸਪੈਸ਼ਲ ਐਕਸਰਸਾਈਜ਼। ਜਿਨ੍ਹਾਂ ਵੀਰਾਂ ਦੇ ਗੋਡੇ ਮੁੜਦੇ ਨਹੀਂ, ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਜਕੜ ਰਹਿੰਦੀ ਹੈ, ਉਹਨਾਂ ਵਾਸਤੇ ਇੱਕ ਮਹੱਤਵਪੂਰਨ ਐਕਸਰਸਾਈਜ਼ ਲੈ ਕੇ ਆਏ ਹਾਂ। ਦੋਸਤੋ, ਗੋਡੇ ਦੀ ਐਕਸਰਸਾਈਜ਼ ਕਰਨ ਵਾਸਤੇ ਜ਼ਰੂਰੀ ਦੋ ਯੰਤਰ ਕੋਲੇ ਰੱਖ ਲਓ। ਇੱਕ ਤਾਂ ਕੋਈ ਕੱਪੜਾ ਲੰਬਾ ਪੈਰ ਖਿੱਚਣ ਵਾਸਤੇ, ਦੂਸਰਾ ਕੋਈ ਪਰਨਾ, ਉਹਨੂੰ ਥੋੜ੍ਹਾ ਜਿਹਾ ਫੋਲਡ ਕਰਕੇ ਰੱਖੋ ਗੋਡੇ ਦੇ ਥੱਲੇ ਰੱਖਣ ਵਾਸਤੇ। ਇਹ ਦੋ ਤੋਂ ਚੀਜ਼ਾਂ ਤੁਸੀਂ ਆਪਣੇ ਕੋਲੇ ਰੱਖ ਕੇ ਉਸ ਤੋਂ ਉਪਰੰਤ ਲੰਬੇ ਲੇਟ ਜਾਓ। ਲੰਬੇ ਲੇਟ ਕੇ ਮੰਨ ਲਓ ਤੁਹਾਡੇ ਖੱਬੇ ਗੋਡੇ ਦੇ ਵਿੱਚ ਦਰਦ ਆ, ਗੋਡਾ ਕੰਮ ਨਹੀਂ ਕਰਦਾ, ਤੁਹਾਨੂੰ 5 ਤੋਂ 10 ਵਾਰ ਮੋੜੋ, ਜਿੰਨਾ ਕੁ ਮੁੜਦਾ ਹੈ, ਧੱਕਾ ਨਹੀਂ ਕਰਨਾ ਸਰੀਰ ਦੇ ਨਾਲ। 2, 3, 4, 5, 6, 7, 8, 9, 10। ਫਿਰ ਦੂਜੀ ਲੱਤ ਨੂੰ ਵੀ ਮੋੜ ਲਓ 10 ਵਾਰ। 1, 2, 3, 4, 5, 6, 7, 8, 9, 10। ਪੈਰਾਂ ਨੂੰ ਘੁਮਾਓ ਗੋਲ ਗੋਲ। 1, 2, 3, 4, 5, 6, 7, 8, 9, 10। ਫਿਰ ਉਲਟਾ। 1, 2, 3, 4, 5, 6, 7, 8, 9, 10। ਰਿਲੈਕਸ। ਉਸ ਤੋਂ ਉਪਰੰਤ ਗੋਡੇ ਕਰਕੇ ਖੜੇ ਦੋਨੋਂ, ਕਮਰ ਨੂੰ ਚੰਗਾ ਕੈਂਪਾ ਉੱਪਰ 8 ਤੋਂ 10 ਉਂਗਲ ਲਗਭਗ। ਤੁਸੀਂ ਮਹਿਸੂਸ ਕਰੋਗੇ ਇੱਥੇ ਪੱਟਾਂ ਦੇ ਵਿੱਚ ਖਿੱਚ ਪੈਂਦੀ ਹੈ। ਫਿਰ ਥੱਲੇ ਲੈ ਕੇ ਆਓ, ਫਿਰ ਦੁਬਾਰਾ ਤੋਂ 2, 3, 4, 5, 6, 7, 8, 9, 10। ਰਿਲੈਕਸ। ਉਸ ਤੋਂ ਉਪਰੰਤ ਲੱਤਾਂ ਸਿੱਧੀਆਂ ਕਰਕੇ ਗੋਡੇ ਦੇ ਥੱਲੇ, ਪਿੰਜਣੀ ਦੇ ਵਿੱਚ ਥੱਲੇ ਹੱਥ ਪਾ ਲਓ। ਸੱਜੇ ਖੱਬੇ ਗੋਡੇ ਨੂੰ ਸੱਜੇ ਮੋਢੇ ਵੱਲ ਆਪਾਂ ਲੈ ਕੇ ਜਾਵਾਂਗੇ। ਪੁੜੇ ਦੇ ਵਿੱਚ ਇਸ ਜਗ੍ਹਾ ਤੇ ਖਿੱਚ ਬਣੂਗੀ। ਪੂਰੀ ਵਧੀਆ ਖਿੱਚ ਬਣਾ ਕੇ 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਹੌਲੀ ਕਿਤੇ ਨੇ ਛੱਡ ਦਿਓ। ਫਿਰ ਆਪਾਂ ਦੁਬਾਰਾ ਫਿਰ ਤੋਂ ਖੁੱਚ ਦੇ ਵਿੱਚ ਪਾ ਕੇ ਹੱਥ, ਗੋਡੇ ਦੇ ਉੱਪਰ ਹੱਥ ਨਹੀਂ ਪਾਉਣਾ ਕਿਉਂਕਿ ਤਕਲੀਫ ਹੋ ਸਕਦੀ ਹੈ ਤੁਹਾਨੂੰ। ਖੁੱਚ ਦੇ ਥੱਲੇ ਹੱਥ ਪਾ ਕੇ 10 ਤੱਕ ਗਿਣਤੀ ਦੁਬਾਰਾ ਫਿਰ, 1, 2, 3, 4, 5, 6, 7, 8, 9, 10, ਰਿਲੈਕਸ। ਹੌਲੀ ਕਿਤੇ ਨੇ ਛੱਡ ਦਿਓ। ਫਿਰ ਲੱਤ ਸਿੱਧੀ ਕਰਕੇ ਇੱਕ ਵਾਰ ਫਿਰ ਤੋਂ ਇਕੱਠੀ ਕਰੋ। ਇਹ ਕਿਰਿਆ ਨੂੰ ਆਪਾਂ ਕਰਾਂਗੇ ਘੱਟੋ ਘੱਟ 3 ਵਾਰ। 1, 2, 3, 4, 5, 6, 7, 8, 9, 10, ਰਿਲੈਕਸ। ਹੌਲੀ ਕਿਤੇ ਨੇ ਸਿੱਧੀ ਕਰ ਲਓ। ਫਿਰ ਇਸ ਤਰ੍ਹਾਂ ਹੀ ਦੂਸਰੀ ਲੱਤ ਨੂੰ ਖੁੱਚ ਦੇ ਵਿੱਚ ਪਾ ਕੇ ਹੱਥ ਆਪਣੇ ਵੱਲ ਖਿੱਚਾਂਗੇ, ਖੱਬੇ ਮੋਢੇ ਵੱਲ। ਪੁੜੇ ਦੇ ਵਿੱਚ ਵਧੀਆ ਖਿੱਚ ਬਣਾ ਕੇ 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਹੌਲੀ ਕਿਤੇ ਨੇ ਛੱਡੋ। ਦੁਬਾਰਾ ਫਿਰ ਤੋਂ 1, 2, 3, 4, 5, 6, 7, 8, 9, 10, ਰਿਲੈਕਸ। ਇਹ ਕਿਰਿਆ ਨੂੰ ਵੀ ਕਰਨਾ ਘੱਟੋ ਘੱਟ 3 ਵਾਰ। 1, 2, 3, 4, 5, 6, 7, 8, 9, 10, ਰਿਲੈਕਸ। ਜਿਨ੍ਹਾਂ ਵੀਰਾਂ ਦੇ ਚੂਲੇ ਦੇ ਵਿੱਚ ਦਰਦ ਹੁੰਦਾ ਹੈ, ਉਹਨਾਂ ਵਾਸਤੇ ਵੀ ਇਹ ਐਕਸਰਸਾਈਜ਼ ਬਹੁਤ ਕਾਰਗਰ ਹੈ। ਉਸ ਤੋਂ ਉਪਰੰਤ ਟੇਢੇ ਹੋ ਜਾਓ। ਟੇਢਾ ਲੇਟ ਕੇ ਖੱਬੇ ਪੱਬ ਨੂੰ ਫੜੋ ਔਰ ਪਿੱਛੇ ਵੱਲ ਖਿੱਚ ਕੇ ਆਓ, ਖਿੱਚ ਕੇ ਲੈ ਕੇ ਆਓ। ਮੂਹਰੇ ਪੱਟ ਦੇ ਵਿੱਚ ਖਿੱਚ ਪਊਗੀ। ਪੂਰੀ ਵਧੀਆ ਖਿੱਚ ਬਣਾ ਕੇ 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਜਦੋਂ ਛੱਡਣਾ ਹੌਲੀ ਕਿਤੇ ਛੱਡੋ। ਫਿਰ ਲੱਤ ਸਿੱਧੀ ਕਰਕੇ ਦੁਬਾਰਾ ਫਿਰ ਤੋਂ ਇਕੱਠੀ ਕਰ ਲਓ। ਪੈਰ ਨੂੰ ਫੜ ਕੇ ਪਿੱਛੇ ਵੱਲ ਖਿੱਚੋ। 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਹੌਲੀ ਕਿਤੇ ਨੇ ਛੱਡੋ, ਸਿੱਧੀ ਕਰਕੇ ਲੱਤ। ਇੱਕ ਵਾਰ ਫੇਰ, ਤਿੰਨ ਵਾਰ ਕਰਨੀ ਘੱਟੋ ਘੱਟ ਇਹ ਕਿਰਿਆ ਵੀ। 1, 2, 3, 4, 5, 6, 7, 8, 9, 10, ਰਿਲੈਕਸ। ਹੌਲੀ ਕਿਤੇ ਨੇ ਛੱਡੋ। ਫਿਰ ਸਿੱਧੇ ਹੋ ਕੇ ਟੇਢੇ ਹੋ ਜਾਓ ਖੱਬੇ ਪਰਨੇ। ਪੱਬ ਨੂੰ, ਪੈਰ ਨੂੰ ਫੜੋ, ਪਿੱਛੇ ਵੱਲ ਲੈ ਕੇ ਜਾਵਾਂਗੇ ਆਪਾਂ ਤੇ ਪੱਟ ਦੇ ਵਿੱਚ ਵਧੀਆ ਖਿੱਚ ਬਣਾ ਕੇ 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਉਪਰੰਤ ਫੇਰ ਇੱਕ ਵਾਰ, 1, 2, 3, 4, 5, 6, 7, 8, 9, 10, ਰਿਲੈਕਸ। ਇਹ ਕਿਰਿਆ ਨੂੰ ਵੀ ਕਰਾਂਗੇ ਘੱਟੋ ਘੱਟ ਆਪਾਂ ਤਿੰਨ ਵਾਰ। 1, 2, 3, 4, 5, 6, 7, 8, 9, 10, ਰਿਲੈਕਸ। ਇਸ ਤੋਂ ਉਪਰੰਤ ਦੋਸਤੋ ਲੰਬੇ ਲੇਟ ਜਾਓ। ਲੰਬੇ ਲੇਟਣ ਤੋਂ ਉਪਰੰਤ ਕੋਈ ਕੱਪੜਾ ਲੈ ਕੇ ਪੈਰ ਦੇ ਪੱਬ ਦੇ ਵਿੱਚ ਪਾ ਲਓ। ਪੱਬ ਨੂੰ ਆਪਾਂ ਖਿੱਚ ਕੇ ਰੱਖਣਾ ਆਪਣੇ ਵੱਲ। ਪੱਬ ਨੂੰ ਪੂਰਾ ਵਧੀਆ ਖਿੱਚ ਕੇ 10 ਤੱਕ ਗਿਣਤੀ ਗਿਣੋ, 1, 2, 3, 4, 5, 6, 7, 8, 9, 10, ਰਿਲੈਕਸ। ਫਿਰ ਢਿੱਲਾ ਛੱਡ ਦਿਓ। ਦੁਬਾਰਾ ਫਿਰ ਤੋਂ ਪੱਬ ਨੂੰ ਜਦੋਂ ਆਪਾਂ ਖਿੱਚਾਂਗੇ, ਪਿੰਜਣੀ ਦੇ ਵਿੱਚ ਵਧੀਆ ਖਿੱਚ ਬਣੂਗੀ, ਮਾਸਪੇਸ਼ੀਆਂ ਜਿਹੜੀਆਂ ਖਿੱਚੀਆਂ ਜਾਣਗੀਆਂ।
ਦੁਬਾਰਾ ਫੇਰ ਖਿੱਚ ਕੇ 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਇਹ ਕਿਰਿਆ ਨੂੰ ਵੀ ਕਰਾਂਗੇ ਘੱਟੋ ਘੱਟ ਆਪਾਂ ਤਿੰਨ ਵਾਰ। 1, 2, 3, 4, 5, 6, 7, 8, 9, 10, ਰਿਲੈਕਸ। ਇਸ ਤੋਂ ਉਪਰੰਤ ਦੂਜੇ ਪੈਰ ਦੇ ਵਿੱਚ ਪਾ ਲਓ ਪੱਬ ਦੇ ਵਿੱਚ ਕੱਪੜੇ ਨੂੰ, ਲੰਬੇ ਲੇਟ ਕੇ ਖਿੱਚੋ ਆਪਣੇ ਵੱਲ। ਪੱਬ ਦੇ ਵਿੱਚ, ਪੱਬ ਨੂੰ ਜਦੋਂ ਖਿੱਚਾਂਗੇ, ਪਿੰਜਣੀ ਦੇ ਵਿੱਚ ਵਧੀਆ ਖਿੱਚ ਬਣੂਗੀ, ਖਿੱਚ ਪਊਗੀ ਪੂਰੀ ਵਧੀਆ, ਜਿੰਨੀ ਕੁ ਤੁਸੀਂ ਝੱਲ ਸਹਿਣ ਕਰ ਸਕਦੇ ਹੋ। ਖਿੱਚ ਬਣਾ ਕੇ 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਇੱਕ ਵਾਰ ਫਿਰ ਤੋਂ, 1, 2, 3, 4, 5, 6, 7, 8, 9, 10, ਰਿਲੈਕਸ। ਘੱਟੋ ਘੱਟ ਤਿੰਨ ਵਾਰ ਇਹ ਕਿਰਿਆ ਕਰਨੀ ਆਪਾਂ। 1, 2, 3, 4, 5, 6, 7, 8, 9, 10, ਰਿਲੈਕਸ। ਉਪਰੰਤ ਜੋ ਆਪਾਂ ਕੱਪੜਾ ਰੱਖਿਆ ਕੋਲੇ, ਕੋਈ ਤਾਵਲ ਵਗੈਰਾ ਲੈ ਲਓ, ਇਕੱਠਾ ਕਰਕੇ ਉਹਨੂੰ ਖੁੱਚ ਦੇ ਥੱਲੇ ਰੱਖ ਕੇ ਲੰਬੇ ਲੇਟ ਕੇ ਦਾਬ ਦੇਣੀ ਹੈ। ਦਾਬ ਜਦੋਂ ਆਪਾਂ ਦੇਵਾਂਗੇ, ਗੋਡੇ ਦੇ ਵਿੱਚ ਖਿੱਚ ਬਣੂਗੀ ਪੂਰੀ ਵਧੀਆ। ਖਿੱਚ ਬਣਾ ਕੇ ਦਾਬ ਦੇ ਕੇ ਪੂਰੀ ਵਧੀਆ ਜ਼ੋਰ ਦੇ ਨਾਲ 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਉਪਰੰਤ ਫਿਰ ਜਦੋਂ ਤੁਸੀਂ ਛੱਡੋਗੇ, ਤੁਸੀਂ ਮਹਿਸੂਸ ਕਰੋਗੇ ਸੇਕ ਨਿਕਲਦਾ ਹੈ ਗੋਡੇ ਦੇ ਵਿੱਚੋਂ, ਪਿੰਜਣੀ ਦੇ ਵਿੱਚੋਂ। ਦੁਬਾਰਾ ਫਿਰ ਤੋਂ, 1, 2, 3, 4, 5, 6, 7, 8, 9, 10, ਰਿਲੈਕਸ। ਇੱਕ ਵਾਰ ਫਿਰ ਤੋਂ, 1, 2, 3, 4, 5, 6, 7, 8, 9, 10, ਰਿਲੈਕਸ। ਇਸ ਤੋਂ ਬਾਅਦ ਉਪਰੰਤ ਅੱਡੀ ਦੇ ਥੱਲੇ ਰੱਖ ਲਓ ਕੱਪੜਾ ਇਹ, ਦਾਬ ਦੇ ਕੇ ਅੱਡੀ ਦੇ ਥੱਲੇ ਨੱਪਣ ਦੀ ਕੋਸ਼ਿਸ਼ ਕਰਨੀ ਹੈ। 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਢਿੱਲਾ ਛੱਡ ਕੇ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ 1, 2, 3, 4, 5, 6, 7, 8, 9, 10, ਰਿਲੈਕਸ। ਇਹ ਕਿਰਿਆ ਨੂੰ ਵੀ ਕਰਾਂਗੇ ਘੱਟੋ ਘੱਟ ਤਿੰਨ ਵਾਰ ਆਪਾਂ। 1, 2, 3, 4, 5, 6, 7, 8, 9, 10, ਰਿਲੈਕਸ। ਉਪਰੰਤ ਸੱਜੀ ਲੱਤ ਦੀ ਗੋਡੇ ਦੇ ਥੱਲੇ ਰੱਖੋ, ਲੰਬੇ ਲੇਟ ਕੇ ਗੋਡੇ ਦੇ ਦਾਬ ਦਿਓ ਥੱਲੇ ਨੂੰ। 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਢਿੱਲਾ ਛੱਡ ਕੇ ਦੁਬਾਰਾ ਫੇਰ 1, 2, 3, 4, 5, 6, 7, 8, 9, 10, ਰਿਲੈਕਸ। ਇਹ ਕਿਰਿਆ ਨੂੰ ਵੀ ਤਿੰਨ ਵਾਰ ਕਰਾਂਗੇ ਆਪਾਂ। 1, 2, 3, 4, 5, 6, 7, 8, 9, 10, ਰਿਲੈਕਸ। ਉਸ ਤੋਂ ਉਪਰੰਤ ਅੱਡੀ ਦੇ ਥੱਲੇ ਰੱਖ ਕੇ ਦੇਵਾਂਗੇ ਆਪਾਂ ਦਾਬ। 10 ਤੱਕ ਗਿਣਤੀ, 1, 2, 3, 4, 5, 6, 7, 8, 9, 10, ਰਿਲੈਕਸ। ਉਪਰੰਤ ਇੱਕ ਵਾਰ ਫਿਰ 1, 2, 3, 4, 5, 6, 7, 8, 9, 10, ਰਿਲੈਕਸ। ਇਹ ਕਿਰਿਆ ਨੂੰ ਵੀ ਕਰਾਂਗੇ ਘੱਟੋ ਘੱਟ ਆਪਾਂ ਤਿੰਨ ਵਾਰ। 1, 2, 3, 4, 5, 6, 7, 8, 9, 10, ਰਿਲੈਕਸ। ਸੋ ਦੋਸਤੋ, ਇਹ ਐਕਸਰਸਾਈਜ਼ਾਂ ਕਰਨ ਤੋਂ ਉਪਰੰਤ ਗੋਡੇ ਨੂੰ ਆਪਾਂ ਚੱਪਣੀ ਨੂੰ ਹਿਲਾਵਾਂਗੇ, ਦੋਨੇ ਗੋਡੇ ਦੀਆਂ ਚੱਪਣੀਆਂ ਨੂੰ।
ਦੇਖੋ, ਪਹਿਲਾਂ ਤਾਂ ਕੋਸ਼ਿਸ਼ ਕਰੋ, ਜੇਕਰ ਤੁਹਾਡੀਆਂ ਚੱਪਣੀਆਂ ਨਹੀਂ ਹਿਲਦੀਆਂ, ਇੱਕ ਅੰਗੂਠੇ ਦੇ ਨਾਲ ਬਾਹਰ ਨੂੰ ਧੱਕੋ, ਫਿਰ ਅੰਦਰ ਨੂੰ ਧੱਕੋ। 10 ਤੋਂ 15 ਵਾਰ ਇਸ ਤਰ੍ਹਾਂ ਰਫ ਕਰੋ, ਫਿਰ ਦੋਨਾਂ ਨੂੰ। ਉਸ ਤੋਂ ਉਪਰੰਤ ਗੋਡੇ ਦੇ ਮਸਲ ਨੂੰ ਟਾਈਟ ਕਰੋ ਖਿੱਚ ਕੇ, ਫਿਰ ਛੱਡੋ, ਫਿਰ ਖਿੱਚੋ। ਤੁਸੀਂ ਮਹਿਸੂਸ ਕਰੋ, ਦੇਖੋ ਵੀ ਚੱਪਣੀ ਹਿੱਲ ਰਹੀ ਹੈ, ਫਿਰ ਛੱਡੋ। 1, 2, 3, 4, 5, 6, 7, 8, 9, 10। ਰਿਲੈਕਸ। ਸੋ ਦੋਸਤੋ, ਇਹ ਕੁਝ ਕਿਰਿਆ ਹੈ ਜਿਹਦੇ ਕਰਨ ਨਾਲ 10 ਕੁ ਮਿੰਟਾਂ ਦਾ, ਲਗਭਗ 8-10 ਮਿੰਟਾਂ ਦਾ ਪ੍ਰੋਸੈਸ ਹੈ, ਜਿਹਦੇ ਨਾਲ ਤੁਹਾਡੇ ਗੋਡਿਆਂ ਤੋਂ ਤੁਹਾਨੂੰ ਰਾਹਤ ਮਿਲ ਸਕਦੀ ਹੈ। ਜਿਹੜੇ ਗੋਡੇ ਵਿੰਗੇ ਨੇ, ਉਹ ਵੀ ਸਿੱਧੇ ਹੋ ਸਕਦੇ ਨੇ, ਕਿਉਂਕਿ ਮਾਸਪੇਸ਼ੀਆਂ ਹੀ ਗੋਡੇ ਨੂੰ ਖਿੱਚ ਕੇ ਇੱਧਰ ਉੱਧਰ ਲੈ ਜਾਂਦੀਆਂ। ਜਦੋਂ ਮਾਸਪੇਸ਼ੀਆਂ ਸਹੀ ਹੋ ਜਾਣਗੀਆਂ, ਉਹਨਾਂ ਤੱਕ ਬਲੱਡ ਦਾ ਫਲੋ ਆ ਜਿਹੜਾ ਵਧੀਆ ਬਣ ਜੂ, ਬਲੱਡ ਦੀ ਗਤੀ ਸਹੀ ਹੋ ਜੂ, ਬਣੀ ਹੋਈ ਜਕੜਨ ਹੈ ਜਿਹੜੀ ਕਵਰ ਹੋ ਜੂ, ਮਾਸਪੇਸ਼ੀਆਂ ਦੇ ਵਿੱਚ ਲਚਕ ਪੈਦਾ ਹੋ ਜੂ, ਤਾਂ ਤਕਲੀਫ ਤੋਂ ਰਾਹਤ ਮਿਲੂਗੀ। ਨਾਲ ਨਾਲ ਜਿਹੜੇ ਗੋਡੇ ਵਿੰਗੇ ਹੋ ਚੁੱਕੇ ਆ, ਲੱਤਾਂ ਵਿੰਗੀਆਂ ਹੋ ਗਈਆਂ, ਤਾਂ ਉਹ ਸਿੱਧੀਆਂ ਹੋ ਜਾਣਗੀਆਂ। ਸੋ ਇਹ ਸੀਗਾ ਸਾਡਾ ਛੋਟਾ ਜਿਹਾ ਪ੍ਰੋਗਰਾਮ। ਅਸੀਂ ਇਸ ਤਰ੍ਹਾਂ ਦੀ ਜਾਣਕਾਰੀ ਲੈ ਕੇ ਆਪ ਜੀ ਤੱਕ ਆਉਂਦੇ ਰਹਿੰਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਬੈਲ ਆਈਕਨ ਦਬਾਓ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।